ਦੇਣੀ ਆ ਜੀ। ਬਿਲਕੁਲ। ਕੰਮ ਵੱਲੋਂ ਦਿੱਕਤ ਨਹੀਂ ਆਊਗੀ। ਮੈਂ ਜੀ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਬਿਲਕੁਲ ਵਿਹਲਾ ਪਿੰਡ ਦੇ ਕੰਮਾਂ ਲਈ। ਤੇ ਸੱਚੀ ਉਹ ਗੱਲ ਆ, ਮੈਂ ਕਦੀ ਕਿਸੇ ਕੋਲ ਤੇਲ ਵੀ ਨਹੀਂ ਲਿਆ। ਤੰਗ ਮੈਂ ਸਿਰਫ ਆਪਣੇ ਬਾਪੂ ਨੂੰ ਹੀ ਕਰਦਾ, ਉਹਦੇ ਪੈਸੇ ਖਰਚਦਾ, ਉਹਨੇ ਇਜਾਜ਼ਤ ਦਿੱਤੀ ਆ। ਬਾਕੀ ਮੇਰੇ ਯਾਰ ਦੋਸਤ ਬਾਹਰ ਆ, ਮੇਰੀ ਮਦਦ ਬਹੁਤ ਕਰਦੇ ਆ, ਮੈਨੂੰ ਲੋੜ ਨਹੀਂ।
ਹਰ ਬੰਦੇ ਨਾਲ ਜਾਂਦਾ, ਹਰ ਬੰਦੇ ਦੀ ਮਦਦ ਕਰਦਾ, ਹਰ ਬੰਦੇ ਨਾਲ ਪਿਆਰ ਕਰਦਾ। ਕਿਸੇ ਕੋਲੋਂ ਕਦੀ ਇਹਨੇ ਇੱਕ ਦੁੱਕੀ ਦਾ ਤੇਲ ਵੀ ਨਹੀਂ ਪਾਇਆ ਕਦੀ। ਪੰਜ ਚਾਰ ਵਾਰੀ ਮੇਰੇ ਨਾਲ ਵੀ ਇਹ ਫਿਰੋਜ਼ਪੁਰ ਸੇ ਗਿਆ, ਗੱਡੀ 'ਚ ਤੇਲ ਵੀ ਨਹੀਂ ਪਾਉਂਦਾ, ਆਪਣੇ ਕੋਲੋਂ ਖਰਚ ਕਰਦਾ ਸਾਰਾ, ਤੇ ਸਾਰਾ ਪਿੰਡ ਇਹਦੀ ਇੱਜ਼ਤ ਕਰਦਾ।
ਈਸਾਈ ਭਾਈਚਾਰੇ ਲਈ ਜਿਹੜਾ ਕਬਰਿਸਤਾਨ ਲਈ ਉਹਦੀ ਵੀ ਥਾਂ ਜਿਹੜੀ ਬੜੇ ਚਿਰ ਦੀ ਮੰਗ ਸੀ, ਕੋਈ ਇਦਾਂ ਨਹੀਂਗਾ ਕੋਈ ਨਵੀਂ ਗੱਲ ਸੀਗੀ, ਪਤਾ ਸਾਰਿਆਂ ਨੂੰ ਸੀ ਪਰ ਕੋਈ ਐਫਰਟ ਨਹੀਂ ਕੀਤਾ ਗਿਆ ਤੇ ਮੈਂ ਕਹਿੰਦਾ ਬੜਾ ਵਧੀਆ ਇਨੀਸ਼ੀਏਟਿਵ ਲੈ ਕੇ।
ਲੀਡਰ ਕੋਈ ਨਹੀਂ ਤੇ ਮੇਰੇ ਪਿੰਡ ਨੇ ਮੈਨੂੰ, 2.5 ਕਿਲੋਮੀਟਰ ਦੂਰ ਮੇਰਾ ਘਰ ਆ, ਮੈਂ ਪਿੰਡ ਨਹੀਂ ਰਹਿੰਦਾ, ਫਿਰ ਵੀ ਜਿਤਾਇਆ ਵਾ। ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਤੇ ਸਾਰਾ ਪਿੰਡ ਮੇਰੇ ਨਾਲ ਆ। ਤੇ ਇਹ ਸੀਟ ਦੇ ਉੱਤੇ ਬੜੇ ਬੜੇ ਤਗੜੇ ਐਮਐਲਏ ਦਾ ਜ਼ੋਰ ਲੱਗਾ ਸੀਗਾ ਮੇਰੇ।
ਪਿੰਡ ਚੱਕੋਕੀ 'ਚ ਗੰਦੇ ਪਾਣੀ ਦੇ ਨਿਕਾਸੀ ਲਈ 14 ਲੱਖ ਰੁਪਏ ਦੀ ਲਾਗਤ ਨਾਲ ਬਣਨ ਜਾ ਰਹੇ ਛੱਪੜ ਦੀ ਪੁਟਾਈ ਦਾ ਕੰਮ ਸ਼ੁਰੂ ਹੋ ਗਿਆ, ਜਿਸ ਦਾ ਉਦਘਾਟਨ ਆਪ ਦੇ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਵੱਲੋਂ ਕੀਤਾ ਗਿਆ। ਇਸ ਦੌਰਾਨ ਪਿੰਡ ਦੇ ਸਰਪੰਚ ਜਗਤਾਰ ਸਿੰਘ ਹੈਪੀ ਧਾਲੀਵਾਲ ਨੇ ਪਿੰਡ ਦੀਆਂ ਹੋਰ ਮੁਸ਼ਕਲਾਂ ਵੀ ਐਡਵੋਕੇਟ ਘੁੰਮਣ ਦੇ ਧਿਆਨ ਵਿੱਚ ਲਿਆਂਦੀਆਂ ਤੇ ਘੁੰਮਣ ਨੇ ਵਿਸ਼ਵਾਸ ਦਿਵਾਇਆ ਕਿ ਪਿੰਡ ਦੀਆਂ ਬਾਕੀ ਰਹਿੰਦੀਆਂ ਮੁਸ਼ਕਲਾਂ ਦਾ ਵੀ ਜਲਦ ਹੱਲ ਕੀਤਾ ਜਾਵੇਗਾ। ਇਸ ਮੌਕੇ ਗੱਲਬਾਤ ਕਰਦਿਆਂ ਹਲਕਾ ਇੰਚਾਰਜ ਘੁੰਮਣ, ਸਰਪੰਚ ਤੇ ਪਿੰਡ ਦੇ ਲੋਕਾਂ ਨੇ ਕੀ ਆਖਿਆ, ਪੇਸ਼ ਹੈ ਸਾਡੀ ਵਿਸ਼ੇਸ਼ ਰਿਪੋਰਟ।
ਸਰ, ਕੀ ਪ੍ਰੋਜੈਕਟ ਹੈਗਾ ਜਿਹੜਾ ਅੱਜ ਉਦਘਾਟਨ ਕੀਤਾ?
ਜੀ, ਅੱਜ ਜੀ ਪਿੰਡ ਚੱਕੋਕੀ ਲਈ ਆਪਾਂ ਜਿਹੜਾ ਨਿਕਾਸ ਲਈ ਜਿਹੜਾ ਛੱਪੜ ਆ, ਅੱਗੇ ਵੀ ਬਹੁਤ ਜਦੋਂ ਅਜੇ ਪੰਚਾਇਤ ਚੁਣੀ ਜਾਣੀ ਸੀ ਤੇ ਉਸ ਤੋਂ ਪਹਿਲਾਂ ਦੀ ਵੀ ਗੱਲ, ਪਿੰਡ ਦੇ ਵਾਸੀ, ਕਿਉਂਕਿ ਇਹ ਮੇਰਾ ਨਾਨਕਾ ਪਿੰਡ ਵੀ ਆ, ਮੈਨੂੰ ਸ਼ੁਰੂ ਤੋਂ ਇਹ ਪਤਾ ਹੈ ਕਿ ਬਈ ਇੱਥੇ ਜਿਹੜੀ ਦਿੱਕਤ ਹੈ ਨਿਕਾਸੀ ਦੀ ਹੈ। ਹੁਣ ਚਲੋ ਸਰਪੰਚ ਸਾਹਿਬ ਜਿਹੜੇ ਆਪਣੇ ਜਗਤਾਰ ਧਾਲੀਵਾਲ ਜੀ, ਇਹ ਮੇਰੇ ਨਾਲ ਖੜੇ, ਅੱਜ ਇਹਨਾਂ ਨੇ ਇੱਕ ਆਰੰਭ ਕੀਤਾ ਬੜੀ ਵਧੀਆ ਚੀਜ਼ ਦਾ ਕਿ ਇੱਕ ਛੱਪੜ ਜਿਹੜਾ 12 ਕਨਾਲ ਦਾ ਜਿਹੜਾ ਆ ਉਹ ਪਿੰਡ ਨੂੰ ਸਮਰਪਿਤ ਕੀਤਾ। ਅੱਜ ਇਹਦੀ ਆਪਾਂ ਸ਼ੁਰੂਆਤ ਅੱਜ ਟੱਪ ਲਾ ਕੇ ਕੀਤੀ ਜੀ।
ਕਿੰਨੇ ਕੁ ਚਿਰ 'ਚ ਜਿਹੜਾ ਤਿਆਰ ਹੋ ਜਾਊਗਾ?
ਦੇਖੋ ਜੀ, ਕਿੰਨਾ ਲੱਗੂਗਾ ਜੀ ਸਰਪੰਚ ਸਾਹਿਬ?
ਇੱਕ ਮਹੀਨੇ ਦਾ ਟਾਈਮ ਲਿਆ।
ਇੱਕ ਮੰਥ ਦੇ ਵਿੱਚ ਵਿੱਚ, ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਆ ਇਹ ਵੀ ਕੰਮ ਕੀਤਾ ਜਾਊਗਾ ਤੇ ਨਾਲ ਜਿਹੜਾ ਆ ਇੱਕ ਆਪਣੇ ਈਸਾਈ ਭਾਈਚਾਰੇ ਲਈ ਜਿਹੜਾ ਕਬਰਿਸਤਾਨ ਲਈ ਉਹਦੀ ਵੀ ਥਾਂ ਜਿਹੜੀ ਬੜੇ ਚਿਰ ਦੀ ਮੰਗ ਸੀ, ਕੋਈ ਇਦਾਂ ਨਹੀਂਗਾ ਕੋਈ ਨਵੀਂ ਗੱਲ ਸੀਗੀ, ਪਤਾ ਸਾਰਿਆਂ ਨੂੰ ਸੀ ਪਰ ਕੋਈ ਐਫਰਟ ਨਹੀਂ ਕੀਤਾ ਗਿਆ ਤੇ ਮੈਂ ਕਹਿੰਦਾ ਬੜਾ ਵਧੀਆ ਇਨੀਸ਼ੀਏਟਿਵ ਲੈ ਕੇ ਸਰਪੰਚ ਸਾਹਿਬ ਜਿਹੜਾ ਬਹੁਤ ਚੰਗਾ ਜਿਹੜਾ ਉਹ ਕੰਮ ਕੀਤਾ। ਨਾਲ ਜਿਹੜਾ ਆ ਆਪਣੇ ਸ਼ੈੱਡ ਪਾਇਆ ਜਿਹੜਾ ਆ ਬਾਬਾ ਜੀ ਲਈ, ਹਾਂ, ਗੁਰਦੁਆਰਾ ਸਾਹਿਬ ਇੱਕ ਸ਼ੈੱਡ ਵੀ ਜਿਹੜਾ ਪਾਇਆ। ਤੇ ਬਾਕੀ ਨਾਲੇ ਹੋਰ ਵੀ ਜਿਹੜੀ ਕੋਈ ਪਿੰਡ ਦੀ ਚੀਜ਼ ਆ ਨਾ ਜੀ, ਇਹ ਪਿੰਡ ਦੀ ਚਲੋ ਇਸ ਚੀਜ਼ ਦੀ ਸ਼ਾਬਾਸ਼ ਆ ਪੂਰੇ ਪਿੰਡ ਨੂੰ ਕਿ ਇਹ ਜਦੋਂ ਕੰਮ ਲੈਣ 'ਚ ਸੰਕੋਚ ਨਹੀਂ ਕਰਦੇ, ਕੰਮ ਦੱਸ ਕੇ ਕਰਾ ਲੈਂਦੇ ਆ। ਤੇ ਮੈਨੂੰ ਇਸ ਚੀਜ਼ ਦਾ ਬਹੁਤ ਚੰਗਾ ਲੱਗਦਾ ਕਿਉਂਕਿ ਸਾਡੀ ਸਰਕਾਰ, ਮੈਂ ਖੁਦ ਵੀ ਆਪ ਮੈਂ ਚਾਹੁੰਦਾ ਕਿ ਵੱਧ ਤੋਂ ਵੱਧ ਜਿਹੜੇ ਆ ਲੋਕਾਂ ਦੇ ਉਹ ਕੰਮ ਕਰੀਏ ਜਿਹੜੇ ਲੋਕਾਂ ਦੀ ਜ਼ਿੰਦਗੀ ਨੂੰ ਸੌਖੇ ਕਰਨ। ਅਸੀਂ ਆਪ ਇਸ ਚੀਜ਼ ਨੂੰ ਚਾਹੁੰਦੇ ਆ।
ਸੋ ਪਿੰਡ ਦਾ ਵੀ ਜਿਹੜਾ ਇਤਫਾਕ ਇੱਕ ਦੂਜੇ ਨਾਲ ਬਣਿਆ ਰਵੇ, ਪਿਆਰ ਬਣਿਆ ਰਵੇ ਤੇ ਕੰਮ ਜਿਹੜਾ ਆ ਉਹ ਇਸੇ ਤਰ੍ਹਾਂ ਵੱਧਦਾ ਰਵੇ, ਇਹੀ ਮੈਂ ਮਨੋਕਾਮਨਾ ਕਰਦਾ।
ਮੀਰਜ਼ਾ ਦੇ ਭਾਈਚਾਰਾ ਵੀ ਇਕੱਠੇ ਹੀ।
ਮੀਰਜ਼ਾ ਦੇ ਭਾਈਚਾਰਾ ਵੀ ਨਾਲ ਹੀ ਸਾਂਝੇ ਕਬਰਸਤਾਨ ਆ।
ਸਾਰਾ ਸਾਂਝਾ ਕਰਤਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਆਇਆਂ ਆਖਦੇ ਹਾਂ ਸਾਡੇ ਹਲਕਾ ਇੰਚਾਰਜ ਸਾਹਿਬ ਨੂੰ ਤੇ ਉਹਨਾਂ ਨਾਲ ਜਿੰਨੇ ਵੀ ਸਾਡੇ ਸੱਜਣ ਪਤਵੰਤੇ ਆਏ ਆ, ਵੀ ਸਾਡੇ ਪਿੰਡ ਦੀ ਨਾ ਬੜੀ ਵੱਡੀ ਪ੍ਰੋਬਲਮ ਸੀ ਛੱਪੜ ਦੀ, ਤੇ 1.5 ਅਸੀਂ ਕਿੱਲੇ ਦੇ ਵਿੱਚ, ਜਿਹਨੂੰ 12 ਕਨਾਲ ਦੇ ਵਿੱਚ ਛੱਪੜ ਪੁੱਟਣ ਲੱਗੇ ਆ। ਅੱਗੇ 2 ਕਨਾਲ ਜਿਹੜਾ ਵਾ ਉਹ ਪੰਚਾਇਤੀ ਰਕਬਾ, ਉਹਦਾ ਮੀਰਜ਼ਾਦਾ ਭਾਈਚਾਰਾ ਤੇ ਈਸਾਈ ਭਾਈਚਾਰੇ ਨੂੰ ਕਬਰਸਤਾਨ ਲਈ ਥਾਂ ਛੱਡਿਆ ਆ। ਤੇ ਇੱਕ ਅਸੀਂ ਜਿਹੜੀ ਆ ਸ਼ੈੱਡ ਬਣਵਾਈ ਆ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ 3 ਲੱਖ ਦੀ ਲਾਗਤ ਨਾਲ। ਤੇ ਜਿਹੜੇ ਹੋਰ ਵੀ ਕੰਮ ਹੈ ਨਾ, 5100 ਰੁਪਏ ਦਾ ਸ਼ਗਨ ਅਸੀਂ ਐਲਾਨ ਕੀਤਾ ਸੀ ਤੇ ਕੋਈ ਘਰ ਇਹ ਨਹੀਂ ਕਹਿ ਸਕਦਾ ਵੀ ਉਹਨੇ ਕੋਈ ਪਾਰਟੀਬਾਜ਼ੀ ਵੇਖ ਕੇ ਦਿੱਤਾ। ਜਿਹੜੇ ਘਰ ਵਿਆਹ ਹੋਇਆ ਉਹ ਜਾ ਕੇ ਦੇ ਕੇ ਆਏ ਆ। ਤੇ ਕਿਸੇ ਪਿੰਡ ਦੇ ਲੀਡਰ ਦਾ ਪਤਾ ਪਿੰਡ ਤੋਂ ਲੱਗਦਾ ਹੁੰਦਾ ਵਾ, ਜੇ ਉਹਦੇ ਪਿੰਡ ਨਾਲ ਨਹੀਂ ਤਾਂ ਲੀਡਰ ਕੋਈ ਨਹੀਂ। ਤੇ ਮੇਰੇ ਪਿੰਡ ਨੇ ਮੈਨੂੰ, 2.5 ਕਿਲੋਮੀਟਰ ਦੂਰ ਮੇਰਾ ਘਰ ਆ, ਮੈਂ ਪਿੰਡ ਨਹੀਂ ਰਹਿੰਦਾ, ਫਿਰ ਵੀ ਜਿਤਾਇਆ ਵਾ। ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਤੇ ਸਾਰਾ ਪਿੰਡ ਮੇਰੇ ਨਾਲ ਆ। ਤੇ ਇਹ ਸੀਟ ਦੇ ਉੱਤੇ ਬੜੇ ਬੜੇ ਤਗੜੇ ਐਮਐਲਏ ਦਾ ਜ਼ੋਰ ਲੱਗਾ ਸੀਗਾ। ਮੇਰੇ ਪਿੰਡ ਨੇ ਬੜਾ ਕਰਾਰਾ ਜਵਾਬ ਦਿੱਤਾ। ਹੁਣ ਜ਼ਬਾਨ ਹੀ ਬੰਦ ਹੋ ਗਈ ਉਹਨਾਂ ਦੀ, ਬੋਲਣੋਂ ਹਟ ਗਏ ਨੇ। ਅੱਜ ਵੀ ਇੱਥੇ ਡਾਇਰੈਕਟ ਇਨਡਾਇਰੈਕਟ ਉਹ ਛੱਪੜ ਡੱਕਣ ਲਈ ਜ਼ੋਰ ਲਾਉਣ ਡੇ, ਉਹਨਾਂ ਦੇ ਕੋਈ ਅਗਲੇ ਜਿਹੜੇ ਕਾਰਕੁਨ ਜੇ ਆ। ਪਰ ਚਲੋ, ਸਰਕਾਰੀ ਕੰਮ ਰੁਕਦੇ ਨਹੀਂ ਹੁੰਦੇ ਤੇ ਇੰਨੇ ਪਿੰਡ ਦੀਆਂ ਬਦਦੁਆਵਾਂ ਲੈ ਬਹਿੰਦੀਆਂ ਹੁੰਦੀਆਂ ਜੇ ਕੋਈ ਚੰਗੇ ਕੰਮਾਂ ਨੂੰ ਡੱਕੇ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ, ਸਾਂਝੇ ਕੰਮ ਹੋਣ ਦਈਏ, ਵਧੀਆ ਤਰੀਕੇ ਨਾਲ ਕਰੀਏ, ਸਾਰੇ ਜਾਣੇ ਇਕੱਠੇ ਹੋ ਕੇ ਚੱਲੀਏ ਤੇ ਕੋਈ ਪਿੰਡ ਦਾ ਪਤਾ ਲੱਗੇ ਕਿ ਪਿੰਡ ਹੈਗਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਇਲਾਵਾ ਹੋਰ ਕਿਹੜੇ ਕੰਮ ਕੀਤੇ?
ਅਜੇ ਸਾਡਾ 2000 ਫੁੱਟ ਦਾ ਜੀ, ਆਪਸੇ ਡਾਇਰੈਕਟਰ ਸਾਹਿਬ ਕੋਲ ਨੇ, ਸਾਨੂੰ ਪੱਥਰ ਮਿਲਣਾ ਆ ਉੱਤੇ ਲਾਉਣ ਲਈ ਆਪਣੇ ਦਰਿਆ ਤੇ। ਲਾਈਟਾਂ ਲਾਈਆਂ 148, ਅੱਡੇ ਤੇ ਕਮਰਾ ਪਵਾਇਆ ਆ। ਹੁਣ ਜਿਹੜੀ ਆ ਮਿੱਟੀ ਸਾਰੀ ਸਰਕਾਰੀ ਸਕੂਲੇ ਪਵਾਉਣੀ ਆ, ਉਹ ਵੀ ਘੁੰਮਣ ਸਾਹਿਬ ਨੇ ਕਹਿ ਦਿੱਤਾ ਵੀ ਤੁਹਾਡਾ ਸਰਕਾਰੀ ਸਕੂਲ ਵਧੀਆ ਹੋ ਜਾਊਗਾ। ਪੰਚਾਇਤ ਘਰ ਬਣਵਾਉਣਾ ਆ ਤੇ ਅੱਡੇ ਦੇ ਅਸੀਂ ਆਪਣੀ ਵਧੀਆ ਜਿਹੜਾ ਵਾ ਉਹ ਮਿੱਟੀ ਪਾ ਕੇ ਉਹਦੀ ਸ਼ੈੱਡ ਪਾਉਣੀ ਆ ਤੇ ਇੱਕ ਗਰਾਊਂਡ ਦਾ ਅਸੀਂ ਜ਼ਰੂਰ ਸੋਚਣਾ। ਉਹ ਘੁੰਮਣ ਸਾਹਿਬ ਪਲੇ ਗਰਾਊਂਡ ਪਾਤੀ, ਤੁਹਾਡਾ ਆਸ਼ੀਰਵਾਦ ਚਾਹੀਦਾ, ਉਹਨਾਂ ਨੇ ਪਾਸ ਕਰ ਦੇਣੀ ਆ ਜੀ। ਕੰਮ ਵੱਲੋਂ ਦਿੱਕਤ ਨਹੀਂ ਆਊਗੀ। ਮੈਂ ਜੀ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਬਿਲਕੁਲ ਵਿਹਲਾ ਪਿੰਡ ਦੇ ਕੰਮਾਂ ਲਈ। ਤੇ ਸੱਚੀ ਉਹ ਗੱਲ ਆ, ਮੈਂ ਕਦੀ ਕਿਸੇ ਕੋਲ ਤੇਲ ਵੀ ਨਹੀਂ ਲਿਆ। ਤੰਗ ਮੈਂ ਸਿਰਫ ਆਪਣੇ ਬਾਪੂ ਨੂੰ ਹੀ ਕਰਦਾ, ਉਹਦੇ ਪੈਸੇ ਖਰਚਦਾ, ਉਹਨੇ ਇਜਾਜ਼ਤ ਦਿੱਤੀ ਆ। ਬਾਕੀ ਮੇਰੇ ਯਾਰ ਦੋਸਤ ਬਾਹਰ ਆ, ਮੇਰੀ ਮਦਦ ਬਹੁਤ ਕਰਦੇ ਆ, ਮੈਨੂੰ ਲੋੜ ਨਹੀਂ ਪੈਂਦੀ ਕਿਸੇ ਕੋਲ ਲੈਣ ਦੀ ਜੀ। ਬਸ, ਬਹੁਤ ਬਹੁਤ ਮਿਹਰਬਾਨੀ।
ਪੰਚ ਜਗਤਾਰ ਸਿੰਘ ਹੈਪੀ, ਜਿਹਨੂੰ ਆਪਾਂ ਪਿਆਰ ਨਾਲ ਹੈਪੀ ਕਹਿੰਦੇ ਆ, ਖੱਦਰ, ਬਹੁਤ ਪੜ੍ਹਿਆ ਲਿਖਿਆ ਮੁੰਡਾ, ਚੜ੍ਹਦੀ ਕਲਾ ਦਾ ਮੁੰਡਾ। 5 ਸਾਲ ਹੋ ਗਏ ਇਹਨੂੰ ਕੰਮ ਕਰਾਉਂਦੇ ਨੂੰ ਪਿੰਡ ਦੇ ਵਿੱਚ। ਹਰ ਬੰਦੇ ਨਾਲ ਜਾਂਦਾ, ਹਰ ਬੰਦੇ ਦੀ ਮਦਦ ਕਰਦਾ, ਹਰ ਬੰਦੇ ਨਾਲ ਪਿਆਰ ਕਰਦਾ। ਕਿਸੇ ਕੋਲੋਂ ਕਦੀ ਇਹਨੇ ਇੱਕ ਦੁੱਕੀ ਦਾ ਤੇਲ ਵੀ ਨਹੀਂ ਪਾਇਆ ਕਦੀ। ਪੰਜ ਚਾਰ ਵਾਰੀ ਮੇਰੇ ਨਾਲ ਵੀ ਇਹ ਫਿਰੋਜ਼ਪੁਰ ਤੇ ਗਿਆ, ਗੱਡੀ 'ਚ ਤੇਲ ਵੀ ਨਹੀਂ ਪਾਉਂਦਾ, ਆਪਣੇ ਕੋਲੋਂ ਖਰਚ ਕਰਦਾ ਸਾਰਾ, ਤੇ ਸਾਰਾ ਪਿੰਡ ਇਹਦੀ ਇੱਜ਼ਤ ਕਰਦਾ। ਇਸ ਵੇਲੇ ਸਾਡੇ ਕੋਲ ਘੁੰਮਣ ਸਾਹਿਬ ਵੀ ਖਲੋਤੇ ਆ, ਜਿਹੜੇ ਕਿ ਸਾਡੇ ਮਤਲਬ ਰਿਸ਼ਤੇਦਾਰ ਆ ਸਾਡੇ ਇਸ ਪਿੰਡ ਦੇ। ਉਹਨਾਂ ਦੀ ਵੀ ਸਾਨੂੰ ਪੂਰੀ ਫੁੱਲ ਸਪੋਰਟ ਆ, ਕਿਉਂਕਿ ਅਸੀਂ ਚੰਗੇ ਕੰਮ ਕਰ ਰਿਹਾ ਮੁੰਡਾ, ਪਿੰਡ ਦਾ ਸਰਪੰਚ ਨਵਾਂ ਬਣਿਆ ਵਾ, ਸਾਰੇ ਪਿੰਡ ਦੇ ਕੰਮ ਕਰਾਊਗਾ। ਤੇ ਇਸੇ ਤਰ੍ਹਾਂ ਹੀ ਸਾਰਾ ਪਿੰਡ ਇਹਨੂੰ ਮਿਲ ਜੁਲ ਕੇ, ਸਾਰੇ ਇਕਜੁੱਟ ਆ ਪਿੰਡ ਇਸ ਵੇਲੇ, ਸਾਰਾ ਪਿੰਡ ਇਹਦੇ ਨਾਲ ਖੜ੍ਹਾ ਵਾ। ਮੈਂ ਇੱਕ ਜੈਕਾਰਾ ਛੱਡੂੰਗਾ, ਸਾਰੇ ਸੰਗਤ ਨੇ ਵੀ ਬਾਹਾਂ ਖੜ੍ਹੀਆਂ ਕਰਕੇ ਜਵਾਬ ਦੇਣਾ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਅੱਜ ਕੰਮ ਹੋਇਆ, ਕਿੰਨੀ ਕੁ ਲੋੜ ਸੀ ਪਿੰਡ ਨੂੰ?
ਬਹੁਤ ਜ਼ਿਆਦਾ ਲੋੜ ਸੀ ਜੀ। ਪਿੰਡ ਦਾ ਛੱਪੜ, ਪਿੰਡ ਦੀਆਂ ਮੜ੍ਹੀਆਂ ਤੇ ਪਿੰਡ ਦੀਆਂ ਸੜਕਾਂ ਤੋਂ ਪਤਾ ਲੱਗਦਾ ਵੀ ਪਿੰਡ ਦਾ ਸਰਪੰਚ ਕਿਹੋ ਜਿਹਾ ਤੇ ਇਲਾਕੇ ਦੇ ਜਿਹੜੇ ਐਮਐਲਏ ਉਹ ਕਿੱਦਾਂ ਦੇ ਆ। ਇਹ 70 ਸਾਲ ਤੋਂ ਸਾਡੀ ਪੂਰੀ ਪੁਰਜ਼ੋਰ ਮੰਗ ਸੀ। ਹਰ ਸਾਲ ਹੀ ਜਦੋਂ ਵੀ ਕੋਈ ਨਵਾਂ ਸਰਪੰਚ ਬਣਦਾ, ਇਹ ਮੰਗ ਰੱਖੀ ਜਾਂਦੀ ਸੀ। ਪਰ ਇਸ ਹੈਪੀ ਨੇ ਇਹ ਪਹਿਲੋਂ ਇਹ ਕੰਮ ਹੀ ਇੱਥੋਂ ਸਟਾਰਟ ਕੀਤਾ ਵਾ, ਘੁੰਮਣ ਸਾਹਿਬ ਦੇ ਸਹਿਯੋਗ ਦੇ ਨਾਲ।
5100 ਵਾਲਾ ਵੀ ਦੱਸ ਦਿਓ ਸਾਰੇ।
ਹਾਂ ਜੀ, ਹਾਂ ਜੀ।
ਉਹਨਾਂ ਨੇ ਹਰ ਵਿਆਹ, ਜਿੰਨੇ ਵੀ ਪਿੰਡ 'ਚ ਨਗਰ 'ਚ ਵਿਆਹ ਹੋਏ ਅੱਜ ਤੱਕ 2 ਮਹੀਨਿਆਂ ਦੇ ਵਿੱਚ, ਹਰ ਘਰ 'ਚ ਇਹਨੇ 5100 ਰੁਪਈਆ ਦਿੱਤਾ। ਕਿਸੇ ਲੜਕੀ ਦਾ ਵਿਆਹ ਹੋਵੇ, ਕਿਸੇ ਬਰਾਦਰੀ ਦੀ ਹੋਵੇ। ਸਭ ਤੋਂ ਵਧੀਆ ਬਿਲ ਕੰਮ ਕਰ ਰਿਹਾ ਵਾ ਤੇ ਸੋ ਇਸੇ ਤਰ੍ਹਾਂ ਕਰਦਾ ਰਹੇਗਾ। ਗੁਰੂ ਕਿਰਪਾ ਕਰੇ, ਬਾਬਾ ਨਾਨਕ ਵੀ ਪਿੰਡ ਸਾਡਾ ਜਿਹੜਾ ਚੜ੍ਹਦੀ ਕਲਾ 'ਚ ਰਵੇ ਤੇ ਸਾਰੀ ਸਫਾਈ ਪਿੰਡ ਦੀ ਹੋਵੇ।
ਤੇ ਸਾਹਿਬ ਦਾ ਹੱਥ ਹੋਵੇ ਇੱਧਰੋਂ।
ਉਹ ਤਾਂ ਹੈ ਹੀ ਆ ਨਾਲ ਹੀ ਆ। ਬਹੁਤ ਬਹੁਤ ਧੰਨਵਾਦ ਜੀ।